ਪਰਮੇਸ਼ਰ ਦੇ ਕਲਾਮ ਦਾ ਟੌਪਿਕ ਹੈ ਪ੍ਰਭੂ ਲਈ ਕੁਝ ਛੱਡਣਾ। ਆਓ ਅਸੀਂ ਪੜ੍ਹਦੇ ਹਾਂ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਉਤਪਤ ਉਹਦਾ 12 ਅਧਿਆਏ। ਆਓ 1 ਮਿੰਟ ਦੇ ਲਈ ਆਪਣੀ ਅੱਖਾਂ ਨੂੰ ਬੰਦ ਕਰੀਏ, ਆਪਣੇ ਹੱਥਾਂ ਨੂੰ ਸਵਰਗ ਦੇ ਵੱਲ ਚੁੱਕੀਏ। ਜਲਾਲ ਦੇ ਬਾਦਸ਼ਾਹ, ਸਾਡੀ ਜ਼ਿੰਦਗੀ ਦੇ ਵਿੱਚ ਬੜੇ ਦੁੱਖ, ਬੜੇ ਤਕਲੀਫ, ਬੜੀਆਂ ਹਨੇਰੀਆਂ, ਬੜੇ ਝੱਖੜ ਨੇ, ਪਰ ਤੂੰ ਦਿਆਲੂ ਪਰਮੇਸ਼ਰ ਸਾਨੂੰ ਹਰ ਵਾਰ ਸਾਂਭ ਲੈਣਾ ਹੈ। ਪ੍ਰਭੂ, ਸਾਨੂੰ ਬੁੱਧ ਸਮਝ ਦੇ ਪ੍ਰਭੂ, ਕਿ ਅੱਜ ਦੇ ਦਿਨ ਦੇ ਵਿੱਚ ਅਸੀਂ ਤੇਰੀ ਉਸਤਤ, ਤੇਰੀ ਮਹਿਮਾ ਡਟ ਕੇ ਕਰ ਸਕੀਏ। ਆਮੀਨ, ਆਮੀਨ। ਸੋ ਪਰਮੇਸ਼ਰ ਦੇ ਪ੍ਰੇਮੀਓ, ਜੋ ਅੱਜ ਖੁਦਾ ਦੀ ਬਾਣੀ ਹੈ, ਇਹਦਾ ਟੌਪਿਕ ਹੈ ਪ੍ਰਭੂ ਦੇ ਲਈ ਕੁਝ ਛੱਡਣਾ। ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਉਤਪਤ 12 ਅਧਿਆਏ, ਉਹਦੀ ਪਹਿਲੀ ਆਇਤ ਨੂੰ।
ਤਦ ਯਹੋਵਾ ਨੇ ਅਬਰਾਮ ਨੂੰ ਆਖਿਆ, ਤੂੰ ਆਪਣੇ ਦੇਸ਼ ਤੋਂ ਅਤੇ ਆਪਣੇ
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇੱਥੇ ਸਭ ਤੋਂ ਪਹਿਲੀ ਗੱਲ, ਇੱਕ ਬੰਦੇ ਦਾ ਜ਼ਿਕਰ ਹੋਇਆ ਹੈ ਤੇ ਨਾਮ ਹੈ ਉਹਦਾ ਅਬਰਾਹਮ। ਕੀ ਨਾਮ ਹੈ? ਅਬਰਾਹਮ। ਕਲਾਮ ਦੇ ਵਿੱਚ ਲਿਖਿਆ, ਯਹੋਵਾ ਪਰਮੇਸ਼ਰ ਨੇ ਅਬਰਾਹਮ ਨੂੰ ਆਖਿਆ, ਅਬਰਾਹਮ ਨੂੰ ਬੋਲਿਆ। ਖੁਦਾ ਦੇ ਲੋਕੋ, ਤੁਸੀਂ ਇੱਕ ਇਹੋ ਜਿਹੇ ਪਰਮੇਸ਼ਰ ਦੀ ਉਸਤਤ ਕਰਦੇ ਹੋ ਜਿਹੜਾ ਬੋਲਦਾ ਹੈ। ਤੁਸੀਂ ਇੱਕ ਇਹੋ ਜਿਹੇ ਪਰਮੇਸ਼ਰ ਦੀ ਵਡਿਆਈ ਕਰਦੇ ਹੋ ਜਿਹੜਾ ਵੇਖਦਾ ਹੈ। ਤੁਸੀਂ ਇੱਕ ਇਹੋ ਜਿਹੇ ਪਰਮੇਸ਼ਰ ਦੇ ਪਿੱਛੇ ਚੱਲਦੇ ਹੋ ਜਿਹੜਾ ਸੁਣਦਾ ਹੈ। ਤੁਸੀਂ ਇੱਕ ਇਹੋ ਜਿਹੇ ਪਰਮੇਸ਼ਰ ਦੀ ਉਪਾਸਨਾ ਕਰਦੇ ਹੋ, ਇਹੋ ਜਿਹੇ ਪਰਮੇਸ਼ਰ ਦੀ ਭਗਤੀ ਕਰਦੇ ਹੋ ਜਿਹੜਾ ਤੁਹਾਡੀਆਂ ਪ੍ਰਾਰਥਨਾਵਾਂ ਦਾ ਜਵਾਬ ਵੀ ਦਿੰਦਾ ਹੈਗਾ ਹੈ। ਇੱਥੇ ਅਬਰਾਹਮ ਨੂੰ ਪਰਮੇਸ਼ਰ ਬੋਲਿਆ ਹੈ। ਬੋਲਣ ਵਾਲੇ ਪਰਮੇਸ਼ਰ ਦੇ ਪਿੱਛੇ ਹੋ ਤੁਸੀਂ। ਤੁਹਾਡਾ ਪਰਮੇਸ਼ਰ ਗੂੰਗਾ ਨਹੀਂ ਹੈ, ਤੁਹਾਡਾ ਪਰਮੇਸ਼ਰ ਅੰਨ੍ਹਾ ਨਹੀਂ ਹੈ, ਤੁਹਾਡਾ ਪਰਮੇਸ਼ਰ ਬੋਲਾ ਨਹੀਂ ਹੈ। ਤੁਹਾਡਾ ਪਰਮੇਸ਼ਰ ਵੇਖਣ ਵਾਲਾ ਵੀ ਹੈ, ਬੋਲਣ ਵਾਲਾ ਵੀ ਹੈ ਅਤੇ ਸੁਣਨ ਵਾਲਾ ਵੀ ਹੈ। ਤੇ ਉਹਦਾ ਨਾਮ ਕੀ ਹੈ? ਯਹੋਵਾ ਪਰਮੇਸ਼ਰ ਉਹਦਾ ਨਾਮ ਹੈ। ਅਬਰਾਹਮ ਦੇ ਨਾਲ ਗੱਲ ਕਿਹਨੇ ਕੀਤੀ? ਹੈਲੋ, ਸੁਣਨ ਵਾਲੇ ਪਰਮੇਸ਼ਰ ਦਾ ਨਾਮ ਕੀ ਹੈ? ਬੋਲਣ ਵਾਲੇ ਪਰਮੇਸ਼ਰ ਦਾ ਨਾਮ ਕੀ ਹੈ? ਵੇਖਣ ਵਾਲੇ ਪਰਮੇਸ਼ਰ ਦਾ ਨਾਮ ਕੀ ਹੈ? ਤੇ ਪ੍ਰਾਰਥਨਾਵਾਂ ਦਾ ਉੱਤਰ ਦੇਣ ਵਾਲੇ ਪਰਮੇਸ਼ਰ ਦਾ ਨਾਮ ਕੀ ਹੈ? ਯਹੋਵਾ ਪਰਮੇਸ਼ਰ। ਇੱਥੇ ਅਬਰਾਹਮ ਦੇ ਨਾਲ ਗੱਲ ਹੋਈ ਤੇ ਅਬਰਾਹਮ ਨੂੰ ਪਰਮੇਸ਼ਰ ਨੇ ਇੱਕ ਕੰਮ ਕਿਹਾ ਹੈ। ਹਾਂਜੀ, ਪੜ੍ਹੀਏ।
ਤੂੰ ਆਪਣੇ ਦੇਸ਼ ਤੋਂ ਅਤੇ ਆਪਣੇ ਸਾਕਾਂ ਤੋਂ ਅਤੇ ਆਪਣੇ ਪਿਤਾ ਦੇ ਘਰ ਤੋਂ ਉਸ ਦੇਸ਼ ਨੂੰ ਜੋ ਮੈਂ ਤੈਨੂੰ ਵਿਖਾਵਾਂਗਾ, ਨਿਕਲ ਤੁਰ।
ਆਮੀਨ। ਖੁਦਾ ਦੇ ਲੋਕੋ, ਇੱਥੇ ਸਿਰਜਣਹਾਰ ਪਰਮੇਸ਼ਰ ਖੁਦਾਵੰਦ ਯਹੋਵਾ ਪਰਮੇਸ਼ਰ ਅਬਰਾਹਮ ਨੂੰ ਬੋਲਿਆ ਏ ਅਤੇ ਅਬਰਾਹਮ ਨੂੰ ਕਹਿੰਦਾ ਏ, ਕਹਿੰਦਾ, ਤੂੰ ਆਪਣੇ ਸਾਕਾਂ ਨੂੰ ਛੱਡ ਦੇ, ਆਪਣੇ ਘਰਾਣੇ ਨੂੰ ਛੱਡ ਦੇ ਅਤੇ ਜਿੱਥੇ ਮੈਂ ਤੈਨੂੰ ਕਹਿਣਾ, ਤੂੰ ਉੱਥੇ ਚਲਾ ਜਾ। ਖੁਦਾ ਦੇ ਲੋਕੋ, ਰੱਬ ਤੋਂ ਪਾਣ ਦੇ ਲਈ ਕੁਝ ਛੱਡਣਾ ਪੈਂਦਾ ਏ, ਕੁਝ ਹਾਸਲ ਕਰਨ ਦੇ ਲਈ ਕੁਝ ਗਵਾਉਣਾ ਵੀ ਪੈਂਦਾ ਏ। ਇੱਥੇ ਅਬਰਾਹਮ ਨੂੰ ਕੋਈ ਬਰਕਤ ਦੇਣੀ ਸੀ ਰੱਬ ਨੇ, ਪਰ ਰੱਬ ਨੇ ਸਭ ਤੋਂ ਪਹਿਲਾਂ ਉਹਦੇ ਤੋਂ ਕੁਝ ਛੁਡਾਇਆ ਏ। ਅਗਰ ਤੁਸੀਂ ਚਾਹੁੰਦੇ ਹੋ ਕਿ ਪਰਮੇਸ਼ਰ ਤੁਹਾਨੂੰ ਬਰਕਤ ਦੇਵੇ, ਪਰਮੇਸ਼ਰ ਤੁਹਾਡੇ ਪਰਿਵਾਰ ਨੂੰ ਬਰਕਤ ਦੇਵੇ, ਪਰਮੇਸ਼ਰ ਤੁਹਾਡੇ ਧੀਆਂ ਪੁੱਤਰਾਂ ਨੂੰ ਬਰਕਤ ਦੇਵੇ, ਤੇ ਪਰਮੇਸ਼ਰ ਇੱਕ ਵਿਧੀ ਠਹਿਰਾਵੇਗਾ। ਉਹ ਤੁਹਾਡੇ ਲਈ ਔਖੀ ਹੋ ਸਕਦੀ ਏ, ਬਹੁਤ ਹੀ ਔਖੀ ਵੀ ਹੋ ਸਕਦੀ ਏ, ਪਰ ਤੁਹਾਡੇ ਵੱਸੋਂ ਬਾਹਰ ਨਹੀਂ ਹੋ ਸਕਦੀ। ਇੱਥੇ ਪਰਮੇਸ਼ਰ ਨੇ ਇੱਕ ਵਿਧੀ ਠਹਿਰਾਤੀ, ਕਹਿੰਦਾ, ਆਪਣੇ ਸਾਕਾਂ ਚੋਂ, ਆਪਣੇ ਸਾਕਾਂ ਨੂੰ ਕੀ ਕਰ? ਛੱਡ ਦੇ। ਆਪਣੇ ਸਾਕ ਸੰਬੰਧੀਆਂ ਨੂੰ ਛੱਡ ਦੇ। ਖੁਦਾ ਦੇ ਲੋਕੋ, ਛੱਡਣਾ ਹਰ ਇੱਕ ਕਿਸੇ ਦਾ ਕੰਮ ਨਹੀਂ ਹੈ। ਹਰ ਇੱਕ ਬੰਦਾ ਰੱਬ ਦੇ ਲਈ ਕੁਝ ਛੱਡ ਨਹੀਂ ਸਕਦਾ। ਯੋਧਿਆਂ ਦਾ ਕੰਮ ਏ, ਸੂਰਬੀਰਾਂ ਦਾ ਕੰਮ ਏ, ਦੀਵਾਨੇ ਲੋਕਾਂ ਦਾ ਕੰਮ ਏ, ਆਸ਼ਕ ਲੋਕਾਂ ਦਾ ਕੰਮ ਏ ਪਰਮੇਸ਼ਰ ਦੇ ਲਈ ਕੁਝ ਛੱਡਣਾ। ਜਿਹੜੇ ਦਿਲ ਤੋਂ, ਦਿਮਾਗ ਤੋਂ ਪਰਮੇਸ਼ਰ ਨੂੰ ਪਿਆਰ ਕਰਦੇ ਨੇ, ਉਹ ਚੀਜ਼ ਚਾਹੇ ਲੱਖ ਦੀ ਹੋਵੇ, ਚਾਹੇ ਕੱਖ ਦੀ ਹੋਵੇ, ਪਰਮੇਸ਼ਰ ਦੇ ਲਈ ਸਾਰਾ ਕੁਝ ਛੱਡ ਦਿੰਦੇ ਹੈਗੇ ਨੇ। ਇਹ ਖੁਦਾ ਦਾ ਨਿਯਮ ਏ। ਇੱਥੇ ਅਬਰਾਹਮ ਦੇ ਲਈ ਬੜਾ ਔਖਾ ਕੰਮ ਪਰਮੇਸ਼ਰ ਨੇ ਕਹਿ ਦਿੱਤਾ। ਕਹਿੰਦਾ, ਤੂੰ ਸਾਰਾ ਕੁਝ ਆਪਦੇ ਪਰਿਵਾਰ ਦੇ ਲਈ, ਪਰਿਵਾਰ ਚੋਂ ਛੱਡ ਦੇ, ਵੱਖਰਾ ਹੋ ਜਾ ਇਹਨਾਂ ਚੋਂ। ਇੱਕ ਵਿਧੀ ਠਹਿਰਾਤੀ। ਅੱਜ ਬੰਦਾ 40 ਰੋਜ਼ੇ ਰੱਖ ਲੈਂਦਾ ਏ, ਰਾਤ ਦਿਨ ਬਾਈਬਲ ਪੜ੍ਹਦਾ ਏ, ਪਰਮੇਸ਼ਰ ਉਹਨੂੰ ਇੱਕ ਕੰਮ ਛੱਡਣ ਦੇ ਲਈ ਕਹਿੰਦਾ ਏ, ਉਹਦੇ ਲਈ ਬੜਾ ਔਖਾ ਏ, ਉਹ ਉੱਥੇ ਹੀ ਫਸਿਆ ਰਹਿੰਦਾ ਏ। ਤੁਸੀਂ ਸੋਚੋ, 14-15 ਸਾਲ ਦੀ ਉਮਰ ਹੁੰਦੀ ਏ, ਇਨਸਾਨ ਨੂੰ ਦਾਰੂ ਪੀਣ ਦਾ ਸ਼ੌਂਕ ਹੁੰਦਾ ਏ, 15 ਸਾਲ ਤੋਂ ਦਾਰੂ ਪੀਂਦਾ ਏ, 50-60 ਸਾਲ ਦੀ ਉਮਰ ਹੋ ਜਾਂਦੀ ਏ, ਉਹ ਦਾਰੂ ਨਹੀਂ ਛੱਡਦਾ। ਅਗਰ ਉਹ ਨਹੀਂ ਛੱਡਦਾ ਪਿਆ ਤੇ ਇੱਕ ਗੱਲ ਕਰੇ ਅੱਜ, ਜਦੋਂ ਸ਼ਾਮ ਨੂੰ ਪੈਗ ਲਾਵੇ, ਉਹ ਗਲਾਸੀ ਫੜੇ ਅਤੇ ਉਹਦੇ ਨਾਲ ਗੱਲ ਕਰੇ ਕਿ ਤੂੰ ਮੈਨੂੰ ਅੱਜ ਤੱਕ ਕੀ ਦਿੱਤਾ? ਉਹਨੂੰ ਜਵਾਬ ਮਿਲ ਜਾਏਗਾ। ਉਹ ਗੱਲ ਕਰੇ ਕਿ ਮੈਂ ਤੇਰੇ ਲਈ ਕੀ ਕੁਝ ਰੋੜ੍ਹ ਦਿੱਤਾ ਹੈ, ਉਹਨੂੰ ਜਵਾਬ ਮਿਲੇਗਾ, ਪਰ ਉਹ ਛੱਡ ਨਹੀਂ ਸਕਦਾ।
ਇੱਥੇ ਇੱਕ ਬੰਦਾ ਦਾਰੂ ਦੀ ਇੱਕ ਬੋਤਲ ਨਹੀਂ ਛੱਡ ਸਕਦਾ, ਜਰਦੇ ਦੀ ਇੱਕ ਪੁੜੀ ਨਹੀਂ ਛੱਡ ਸਕਦਾ, ਇੱਕ ਬੰਡਲ ਨਹੀਂ ਛੱਡ ਸਕਦਾ, ਇੱਕ ਛੋਟਾ ਜਿਹਾ ਕੰਮ ਨਹੀਂ ਕੋਈ ਛੱਡ ਸਕਦਾ। ਇੱਥੇ ਅਬਰਾਹਮ ਨੂੰ ਕੰਮ ਕਿੱਡਾ ਵੱਡਾ ਕਿਹਾ ਰੱਬ ਨੇ ਛੱਡਣ ਲਈ। ਛੱਡੋ, ਇਹ ਦੱਸੋ, ਇਹ ਕੰਮ ਸੌਖਾ ਹੈ ਕਿ ਔਖਾ ਹੈ? ਹਾਂ, ਕੰਮ ਛੋਟਾ ਹੈ ਕਿ ਵੱਡਾ ਹੈ? ਹਾਂ, ਐਡਾ ਵੱਡਾ ਕੰਮ ਹੈ। ਅਬਰਾਹਮ ਦੀ ਪ੍ਰੀਖਿਆ ਹੋਣੀ ਹੈ ਇੱਥੇ ਕਿ ਰੱਬ ਨੂੰ ਜ਼ਿਆਦਾ ਪਿਆਰ ਕਰਦਾ ਹੈ ਕਿ ਆਪਦੇ ਲੋਕਾਂ ਨੂੰ ਪਿਆਰ ਕਰਦਾ ਹੈ। ਖੁਦਾ ਦੇ ਲੋਕੋ, ਜਿਹੜੀ ਚੀਜ਼ ਤੁਹਾਨੂੰ ਤੁਹਾਡੇ ਰੱਬ ਤੋਂ ਵੱਖਰਾ ਕਰਦੀ ਏ, ਜਿਹੜੀ ਚੀਜ਼ ਤੁਹਾਨੂੰ ਹੈਕਲ ਤੋਂ ਵੱਖਰਾ ਕਰਦੀ ਏ, ਉਹ ਚੀਜ਼ ਕੋਈ ਵੀ ਹੋਵੇ, ਉਹਨੂੰ ਆਪਣੇ ਅਤੇ ਪਰਮੇਸ਼ਰ ਦੇ ਵਿੱਚ ਨਾ ਆਉਣ ਦੇਵੋ, ਉਹਨੂੰ ਪਾਸੇ ਕਰੋ, ਪਰਮੇਸ਼ਰ ਨੂੰ ਮਿਲੋ, ਉਹੀ ਚੀਜ਼ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲ ਜਾਏਗੀ, ਜਿਹਦੇ ਲਈ ਅੱਜ ਰੱਬ ਛੱਡੀ ਬੈਠੇ ਜੇ। ਇੱਥੇ ਅਬਰਾਹਮ ਨੂੰ ਪਰਮੇਸ਼ਰ ਨੇ ਇੱਕ ਬੜੀ ਵੱਡੀ ਸ਼ਰਤ ਠਹਿਰਾ ਦਿੱਤੀ, ਛੱਡਣਾ। ਕੀ ਕਰਨਾ ਹੈ? ਹਾਂ, ਉਹ ਛੱਡਣਾ ਵੀ ਪੈਂਦਾ ਰੱਬ ਦੇ ਲਈ। ਤੇ ਫੇਰ ਅਬਰਾਹਮ ਨੇ ਕੀ ਕੀਤਾ ਹੈ? ਹਾਂਜੀ, ਪੜ੍ਹੀਏ।
ਅਤੇ ਮੈਂ ਤੈਨੂੰ ਇੱਕ ਵੱਡੀ ਕੌਮ ਬਣਾਵਾਂਗਾ ਅਤੇ ਮੈਂ ਤੈਨੂੰ ਆਸ਼ੀਸ਼ ਦੇਵਾਂਗਾ।
ਆਮੀਨ। ਪਰਮੇਸ਼ਰ ਕਹਿੰਦਾ, ਤੂੰ ਛੱਡ ਤੇ ਮੈਂ ਤੈਨੂੰ ਕੀ ਕਰਾਂਗਾ? ਵੱਡੀ ਕੌਮ ਬਣਾਵਾਂਗਾ। ਅੱਜ ਬੰਦਾ ਵੱਡੀ ਬਰਕਤ ਲੈਣਾ ਚਾਹੁੰਦਾ ਹੈ, ਅਹੁਦਾ ਲੈਣਾ ਚਾਹੁੰਦਾ ਹੈ, ਵੱਡੀ ਬਰਕਤ ਲੈਣਾ ਚਾਹੁੰਦਾ ਹੈ, ਵੱਡਾ ਘਰ ਪਾਉਣਾ ਚਾਹੁੰਦਾ ਹੈ, ਵੱਡੇ ਸੁਪਨੇ ਰੱਖਣਾ ਚਾਹੁੰਦਾ ਹੈ, ਪਰ ਰੱਬ ਲਈ ਛੱਡਣਾ, ਰੱਬ ਦੇ ਲਈ ਛੱਡਣਾ, ਰੱਬ ਲਈ ਕੁਝ ਵੀ ਨਹੀਂ ਛੱਡਣਾ ਚਾਹੁੰਦਾ। ਅਬਰਾਹਮ ਨੂੰ ਬਰਕਤ ਕਿੱਥੋਂ ਮਿਲਣੀ? ਹਾਂ, ਸਾਰਾ ਕੁਝ। ਹੈਲੋ, ਵਿਧੀ ਵੇਖੋ ਕੀ ਏ, ਛੱਡਣਾ ਏ ਤੇ ਰੱਬ ਦੇ ਲਈ ਬਰਕਤ ਮਿਲਣੀ ਏ। ਓ ਖੁਦਾ ਦੇ ਲੋਕੋ, ਮੈਂ ਬੜੇ ਲੋਕ ਵੇਖੇ ਨੇ, ਉਹਨਾਂ ਤੋਂ ਮੋੜ ਨਹੀਂ ਛੱਡਿਆ ਜਾਂਦਾ, ਇੱਕ ਗਲੀ ਨਹੀਂ ਛੱਡੀ ਜਾਂਦੀ, ਇੱਕ ਚੌਂਕ ਨਹੀਂ ਛੱਡਿਆ ਜਾਂਦਾ, ਇੱਕ ਗੱਲ ਨਹੀਂ ਛੱਡੀ ਜਾਂਦੀ, ਇੱਕ ਚੋਰੀ ਨਹੀਂ ਛੱਡੀ ਜਾਂਦੀ, ਪਰਾਈ ਇਸਤਰੀ ਦਾ ਹੱਥ ਨਹੀਂ ਛੱਡਿਆ ਜਾਂਦਾ, ਇੱਕ ਮਾੜੀ ਨਜ਼ਰ ਨਹੀਂ ਛੱਡੀ ਜਾਂਦੀ, ਗਲਤ ਵਿਚਾਰ ਨਹੀਂ ਛੱਡੇ ਜਾਂਦੇ, ਬੁਰੇ ਸੁਪਨੇ ਨਹੀਂ ਛੱਡੇ ਜਾਂਦੇ, ਨੈਗੇਟਿਵਿਟੀ ਨਹੀਂ ਛੱਡੀ ਜਾਂਦੀ। ਇੱਥੇ ਸਾਰਾ ਕੁਝ ਛੱਡਣਾ ਪੈਣਾ। ਅਬਰਾਹਮ ਨੂੰ ਕੀ ਕਰਨਾ ਪੈਣਾ? ਇਹ ਹੁਕਮ ਕਿਹਦਾ? ਹਾਂ, ਜੇ ਅੱਜ ਤੁਹਾਨੂੰ ਪਾਦਰੀ ਕਹਿ ਰਿਹਾ ਹੈ ਕਿ ਪੁੱਤ ਤੂੰ ਗਲੀ ਛੱਡ ਦੇ, ਪੁੱਤ ਤੂੰ ਚੌਂਕ ਛੱਡ ਦੇ, ਪੁੱਤ ਤੂੰ ਗਲਤ ਯਾਰ ਦੋਸਤਾਂ ਦਾ ਸਾਥ ਛੱਡ ਦੇ, ਤੂੰ ਆਵਾਰਾਗਰਦੀ ਛੱਡ ਦੇ, ਉਹ ਪਾਦਰੀ ਦੀ ਗੱਲ ਨੂੰ ਟਿੱਚ ਸਮਝਦਾ। ਪਰ ਜਦੋਂ ਪ੍ਰਭੂ ਛੁਡਾਉਣ ਤੇ ਆ ਗਿਆ, ਛੁਡਾ ਲਏਗਾ। ਇਹ ਨਾ ਕਹੋ ਛੱਡਿਆ ਜਾਏਗਾ। ਉਹ ਕੀ ਕਰੇਗਾ? ਹਾਂ, ਉਹ ਕੀ ਕਰੇਗਾ ਜੀ? ਛੁਡਾ ਲਵੇ। ਉਹਨੂੰ ਵੱਲ ਏ। ਉਹਨੂੰ ਕਿਤੇ ਗੂਗਲ ਤੇ ਪੜ੍ਹਨ ਦੀ ਨਹੀਂ ਲੋੜ ਪੈਣੀ ਕੋਈ ਆਈਡੀਆ ਕੱਢਣ ਦੇ ਲਈ। ਉਹਨੂੰ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ ਪੈਣੀ ਆਈਡੀਆ ਚੱਕਣ ਦੇ ਲਈ। ਉਹਦੇ ਕੋਲ ਕੋਈ ਸਲਾਹਕਾਰ ਨਹੀਂ ਹੈਗੇ, ਉਹਦੇ ਕੋਲ ਕੋਈ ਡਾਇਰੈਕਟਰ ਨਹੀਂ ਹੈਗੇ। ਉਹ ਡਾਇਰੈਕਟਰ ਵੀ ਆਪ ਏ, ਪ੍ਰੋਡਿਊਸਰ ਵੀ ਆਪ ਏ, ਸਲਾਹਕਾਰ ਵੀ ਆਪ ਏ, ਸਾਰਾ ਕੁਝ ਹੀ ਉਹ ਆਪ ਏ। ਫਿਰ ਉਹ ਸਿੱਧਾ ਕਰ ਲੈਂਦਾ। ਬੜੇ ਵੱਡੇ ਵੱਡੇ ਖੱਬੀ ਖਾਨਾਂ ਨੂੰ ਸਿੱਧੇ ਕੀਤਾ ਪ੍ਰਭੂ ਨੇ। ਬੜੇ ਅਣਖੀ ਬੰਦਿਆਂ ਨੂੰ ਉਹਨੇ ਐਨ ਸਿੱਧੇ ਕਰ ਦਿੱਤਾ। ਇੱਥੇ ਅਬਰਾਹਮ ਨੂੰ ਉਹਨੇ ਇੱਕ ਵਾਰੀ ਕਿਹਾ, "ਛੱਡ।" ਤੇ ਤੁਹਾਨੂੰ ਪਤਾ ਫਿਰ ਕੀ ਹੋਇਆ? ਹਾਂਜੀ, ਪੜ੍ਹੀਏ ਅੱਗੇ।
ਮੈਂ ਤੈਨੂੰ ਆਸ਼ੀਸ਼ ਦਿਆਂਗਾ ਅਤੇ ਮੈਂ ਤੇਰੇ ਨਾਉਂ ਨੂੰ ਵੱਡਾ ਕਰਾਂਗਾ ਅਤੇ ਤੂੰ ਬਰਕਤ ਦਾ ਕਾਰਨ ਹੋ।
ਆਮੀਨ। ਖੁਦਾ ਦੇ ਲੋਕੋ, ਇਹ ਨਹੀਂ ਹੈ ਕਿ ਅਬਰਾਹਮ ਨਾਲ ਪਰਮੇਸ਼ਰ ਇਹ ਗੱਲ ਕਰਕੇ ਰੁਕ ਗਿਆ ਕਿ ਤੂੰ ਆਪਣੇ ਰਿਸ਼ਤੇਦਾਰਾਂ ਨੂੰ ਛੱਡ ਤੇ ਚੁੱਪ ਕਰ ਗਿਆ। ਉਹ ਕਹਿੰਦਾ, ਤੂੰ ਆਪਣੇ ਰਿਸ਼ਤੇਦਾਰਾਂ ਨੂੰ ਛੱਡ, ਮੈਂ ਤੈਨੂੰ ਅਸੀਸ ਦਾਂਗਾ, ਮੈਂ ਤੈਨੂੰ ਬਰਕਤ ਦਾਂਗਾ, ਮੈਂ ਤੇਰਾ ਵਾਧੇ ਤੇ ਵਾਧਾ ਕਰਾਂਗਾ। ਤੇ ਖੁਦਾ ਦੇ ਲੋਕੋ, ਅੱਜ ਉਹ ਪਰਮੇਸ਼ਰ ਅਬਰਾਹਮ ਦੇ ਨਾਲ ਨਹੀਂ, ਤੁਹਾਡੇ ਨਾਲ ਵੀ ਗੱਲ ਕਰਦਾ ਪਿਆ ਹੈ, ਮੇਰੇ ਨਾਲ ਵੀ ਗੱਲ ਕਰਦਾ ਪਿਆ ਹੈ। ਅਗਰ ਤੁਹਾਡਾ ਕਿਸੇ ਬੁਰੇ ਦੋਸਤ ਦੇ ਨਾਲ ਸਾਥ ਹੈ, ਉਹਨੂੰ ਛੱਡ ਦਿਓ। ਅਗਰ ਤੁਹਾਡਾ ਕੋਈ ਗਲਤ ਸਬੰਧ ਹੈ, ਉਹਨੂੰ ਛੱਡ ਦਿਓ। ਅਗਰ ਕੋਈ ਤੁਹਾਡੇ ਵਿੱਚ ਬੁਰੀ ਆਦਤ ਹੈ, ਉਹਨੂੰ ਛੱਡ ਦਿਓ। ਅਬਰਾਹਮ ਨੂੰ ਪਰਮੇਸ਼ਰ ਨੇ ਕਿਹਾ, ਕਹਿੰਦਾ, ਮੈਂ ਤੇਰਾ ਵਾਧੇ ਤੇ ਵਾਧਾ ਕਰਾਂਗਾ। ਤੁਸੀਂ ਵੀ ਛੱਡ ਕੇ ਵੇਖੋ, ਪਰਮੇਸ਼ਰ ਤੁਹਾਡਾ ਵਾਧੇ ਤੇ ਵਾਧਾ ਕਰਕੇ ਰੱਖ ਦੇਵੇਗਾ। ਕਹਿੰਦਾ, ਮੈਂ ਤੈਨੂੰ ਬਰਕਤ ਦੇਵਾਂਗਾ। ਕੀ ਕਰਾਂਗਾ ਜੀ? ਬਰਕਤ ਦੇਵਾਂਗਾ। ਤੇ ਕਰਨਾ ਕੀ? ਹਾਂ, ਸਭ ਕੁਝ ਛੱਡਣਾ ਪੈਣਾ। ਤੇ ਖੁਦਾ ਦੇ ਲੋਕੋ, ਜਦੋਂ ਅਬਰਾਹਮ ਨੇ ਪਰਮੇਸ਼ਰ ਦੀ ਗੱਲ ਨੂੰ ਸੁਣਿਆ, ਉਹਨੇ ਸੁਣ ਕੇ ਗੱਲ ਨੂੰ ਟਾਲ ਨਹੀਂ ਦਿੱਤਾ। ਬਥੇਰੇ ਜਣੇ ਚਰਚ ਦੇ ਵਿੱਚ ਪਰਮੇਸ਼ਰ ਦੇ ਹੁਕਮ ਨੂੰ ਸੁਣਦੇ ਨੇ ਤੇ ਜਦੋਂ ਚਰਚ ਸਮਾਪਤ ਹੁੰਦੀ ਏ ਤੇ ਬਾਹਰ ਨਿਕਲਦਿਆਂ ਨਾਲ ਹੀ ਹੁਕਮ ਨੂੰ ਕੀ ਕਰਦੇ ਨੇ? ਹਾਂ, ਟਾਲ ਦਿੰਦੇ ਨੇ, ਭੁੱਲ ਜਾਂਦੇ ਨੇ। ਓਨੀ ਦੇਰ ਧਰਮੀ ਬਣ ਜਾਂਦੇ ਨੇ ਜਿੰਨੀ ਦੇਰ ਯੂਟਿਊਬ ਤੇ ਪ੍ਰਚਾਰ ਸੁਣਦੇ ਪਏ ਨੇ। ਓਨੀ ਦੇਰ ਧਰਮੀ ਬਣ ਜਾਣਾ ਜਿੰਨੀ ਦੇਰ ਚਰਚ 'ਚ ਪ੍ਰਚਾਰ ਚੱਲਦਾ ਹੈ। ਓਨੀ ਦੇਰ ਧਰਮੀ ਬਣ ਜਾਣਾ ਜਿੰਨੀ ਦੇਰ ਬਾਈਬਲ ਪੜ੍ਹਦੇ ਪਏ। ਓਨੀ ਦੇਰ ਧਰਮੀ ਬਣ ਜਾਣਾ ਜਿੰਨੀ ਦੇਰ ਬੰਦਗੀ ਚੱਲਦੀ ਪਈ ਹੈ। ਤੇ ਬਾਅਦ ਦੇ ਵਿੱਚ ਰੱਬ ਦੇ ਹੁਕਮ ਨੂੰ ਟਾਲ ਦੇਣਾ। ਇੱਥੇ ਰੱਬ ਨੇ ਗੱਲ ਕੀਤੀ, ਅਬਰਾਹਮ ਦੇ ਨਾਲ। ਤੇ ਖੁਦਾ ਦੇ ਲੋਕੋ, ਅਬਰਾਹਮ ਨੇ ਜਦੋਂ ਇਹ ਗੱਲ ਸੁਣੀ ਕਿ ਪਰਮੇਸ਼ਰ ਮੇਰਾ ਵਾਅਦੇ ਤੇ ਵਾਅਦਾ ਕਰੇਗਾ, ਪਰਮੇਸ਼ਰ ਮੈਨੂੰ ਬਰਕਤ ਦੇਵੇਗਾ, ਪਰਮੇਸ਼ਰ ਮੇਰਾ ਵਾਅਦੇ ਤੇ ਵਾਅਦਾ ਕਰੇਗਾ, ਪਰਮੇਸ਼ਰ ਮੈਨੂੰ ਇਹ ਜਿਹੜਾ ਉਹ ਉੱਚੀ ਜਗ੍ਹਾ ਤੇ ਲੈ ਜਾਏਗਾ, ਪਰਮੇਸ਼ਰ ਮੇਰੇ ਨਾਲ ਰਹੇਗਾ, ਪਰਮੇਸ਼ਰ ਦਾ ਹੁਕਮ ਆਇਆ ਹੈ। ਤੇ ਅਬਰਾਹਮ ਨੇ, ਖੁਦਾ ਦੇ ਲੋਕੋ, ਪਰਮੇਸ਼ਰ ਦੀ ਗੱਲ ਨੂੰ ਟਾਲਿਆ ਨਹੀਂ, ਉਹਨੇ ਪਰਮੇਸ਼ਰ ਦੀ ਗੱਲ ਨੂੰ ਮੰਨ ਲਿਆ। ਤੇ ਖੁਦਾ ਦੇ ਲੋਕੋ, ਗੱਲ ਮੰਨੀ ਉਹਨੇ। ਤੇ ਅਬਰਾਹਮ ਨੇ ਜਦੋਂ ਪਰਮੇਸ਼ਰ ਦੀ ਗੱਲ ਮੰਨੀ, ਉਹਦੀ ਉਮਰ ਪਤਾ ਕਿੰਨੀ ਸੀ? ਉਹ ਤੁਸੀਂ ਪੜ੍ਹ ਸਕਦੇ ਹੋ ਉਤਪਤ 12 ਅਧਿਆਇ ਉਹਦੀ 4 ਆਇਤ ਤੋਂ।
ਸੋ ਅਬਰਾਹਮ ਜਿਵੇਂ ਯਹੋਵਾ ਨੂੰ ਬੋਲਿਆ ਸੀ, ਚੱਲਿਆ ਅਤੇ ਲੂਤ ਵੀ ਉਹਦੇ ਨਾਲ ਚੱਲਿਆ। ਅਬਰਾਹਮ ਦੀ ਉਮਰ 75 ਵਰ੍ਹਿਆਂ ਦੀ ਸੀ।
ਆਮੀਨ। ਕਿੰਨੀ ਉਮਰ ਸੀ? 75 ਵਰ੍ਹਿਆਂ ਦੀ ਉਮਰ ਦੇ ਵਿੱਚ ਪਰਮੇਸ਼ਰ ਨੇ ਅਬਰਾਹਮ ਦੇ ਨਾਲ ਗੱਲ ਕੀਤੀ। ਇਹਦਾ ਮਤਲਬ ਅਬਰਾਹਮ ਨੇ ਪਰਮੇਸ਼ਰ ਦੀ ਗੱਲ ਨੂੰ ਸੁਣਿਆ। ਜਦੋਂ ਉਹਨੇ ਕਿਹਾ ਕਿ ਮੈਂ ਤੈਨੂੰ ਬਰਕਤ ਦੇਵਾਂਗਾ, ਮੈਂ ਤੇਰਾ ਵਾਧੇ ਤੇ ਵਾਧਾ ਕਰਾਂਗਾ, ਇਹਦਾ ਮਤਲਬ ਅਬਰਾਹਮ ਨੂੰ ਕੁਝ ਚਾਹੀਦਾ ਸੀਗਾ। ਇਹਦਾ ਮਤਲਬ ਅਬਰਾਹਮ ਦੀ ਅੱਖ ਕਿਤੇ ਹੈਗੀ ਸੀ। ਇਹਦਾ ਮਤਲਬ ਅਬਰਾਹਮ ਦੀ ਜ਼ਿੰਦਗੀ ਦੇ ਵਿੱਚ ਕੋਈ ਘਾਟਾ ਸੀ। ਇਹਦਾ ਮਤਲਬ ਅਬਰਾਹਮ ਦਾ ਕੋਈ ਸੁਪਨਾ ਹੈਗਾ ਸੀ। ਇਹਦਾ ਮਤਲਬ ਅਬਰਾਹਮ ਕੁਝ ਹਾਸਲ ਕਰਨਾ ਚਾਹੁੰਦਾ ਸੀ। ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਸੁਪਨਾ ਰੱਖਿਆ ਹੈ, ਅੱਜ ਤੁਸੀਂ ਇੱਥੇ ਬੈਠੇ ਜੇ, ਪਰਮੇਸ਼ਰ ਨੇ ਤੁਹਾਨੂੰ ਧੀਆਂ ਪੁੱਤਰ ਦਿੱਤੇ ਨੇ, ਤੁਹਾਡਾ ਸੁਪਨਾ ਹੈ ਮੈਂ ਆਪਣੇ ਪੁੱਤ ਨੂੰ ਕੋਈ ਫਿਲਾਸਫਰ ਬਣਾਵਾਂ, ਮੈਂ ਆਪਣੇ ਪੁੱਤਰ ਨੂੰ ਕੋਈ ਪ੍ਰੋਡਿਊਸਰ ਬਣਾ ਦੇਵਾਂ, ਮੈਂ ਆਪਣੇ ਪੁੱਤਰ ਨੂੰ ਕੋਈ ਟੀਚਰ ਬਣਾ ਦੇਵਾਂ, ਮੈਂ ਆਪਣੇ ਪੁੱਤਰ ਨੂੰ ਐਡਵੋਕੇਟ ਬਣਾਵਾਂ, ਕੋਈ ਡਾਕਟਰ ਬਣਾ ਦੇਵਾਂ, ਕੋਈ ਅਫਸਰ ਬਣਾਵਾਂ। ਤੇ ਖੁਦਾ ਦੇ ਲੋਕੋ, ਪ੍ਰਭੂ ਦੀ ਗੱਲ ਨੂੰ ਸੁਣੋ। ਵਾਧਾ ਪਰਮੇਸ਼ਰ ਦੀ ਗੱਲ ਸੁਣਨ ਤੇ ਹੁੰਦਾ ਜੀ। ਕਿਵੇਂ ਮਿਲਦਾ ਵਾਧਾ ਜੀ? ਹੈਲੋ, ਸੁਣਨ ਦੇ ਨਾਲ ਤੇ ਮੰਨਣ ਦੇ ਨਾਲ। ਵਾਧਾ ਕਿਵੇਂ ਹੁੰਦਾ ਜੀ? ਓ ਖੁਦਾ ਦੇ ਲੋਕੋ, 75 ਵਰ੍ਹਿਆਂ ਦੀ ਉਮਰ ਦੇ ਵਿੱਚ ਅਬਰਾਹਮ ਦੇ ਨਾਲ ਪਰਮੇਸ਼ਰ ਨੇ ਗੱਲ ਕੀਤੀ ਕਿ ਤੂੰ ਸਾਰਾ ਕੁਝ ਛੱਡ, ਆਪਣੇ ਸਕੇ ਸੰਬੰਧੀ ਛੱਡ ਦੇ। ਤੇ ਖੁਦਾ ਦੇ ਲੋਕੋ, ਅਬਰਾਹਮ ਨੇ ਛੱਡ ਦਿੱਤੇ। ਇਹਦਾ ਮਤਲਬ ਅਬਰਾਹਮ ਉੱਥੇ ਫਸਿਆ ਪਿਆ ਸੀਗਾ। ਅਬਰਾਹਮ ਨੂੰ ਕੋਈ ਸਬੰਧ ਰੋਕੀ ਬੈਠੇ ਸੀ। ਕਈ ਵਾਰੀ ਸਾਡੇ ਰਿਸ਼ਤੇਦਾਰੀ ਦੇ ਵਿੱਚ, ਸਾਡੇ ਸਕੇ ਸੰਬੰਧੀਆਂ ਦੇ ਵਿੱਚ ਕੋਈ ਰਿਸ਼ਤਾ ਇਹੋ ਜਿਹਾ ਹੁੰਦਾ ਹੈ ਜਿਹੜਾ ਸਾਨੂੰ ਰੱਬ ਦੇ ਪ੍ਰਤੀ ਵਧਣ ਨਹੀਂ ਦਿੰਦਾ। ਤੇ ਖੁਦਾ ਕਹਿੰਦਾ, ਉਹਨੂੰ ਛੱਡ ਦਿਓ। ਉਹਨੂੰ ਕੀ ਕਰੋ ਜੀ? ਹੈਲੋ, ਕੀ ਕਰੋ? ਇਹ ਨਹੀਂ ਕਿ ਤੁਸੀਂ ਅੱਜ ਇਹ ਗੱਲ ਸੁਣ ਕੇ ਆਪਦੇ ਰਿਸ਼ਤੇਦਾਰ ਛੱਡ ਦਵੋ, ਆਪਦੇ ਬਜ਼ੁਰਗ ਮਾਂ-ਬਾਪ ਛੱਡ ਦਵੋ, ਆਪਣੇ ਭੈਣਾਂ ਭਰਾਵਾਂ ਨੂੰ ਛੱਡ ਦਵੋ। ਜਿਹੜਾ ਰੁਕਾਵਟ, ਜਿਹੜਾ ਰਿਸ਼ਤਾ, ਹਾਂਜੀ, ਜਿਹੜਾ ਰਿਸ਼ਤਾ ਰੁਕਾਵਟ ਹੈ, ਉਹਨੂੰ ਕੀ ਕਰੋ? ਛੱਡ ਦਵੋ। ਇੱਥੇ ਜਦੋਂ 75 ਵਰ੍ਹਿਆਂ ਦੀ ਉਮਰ ਦੇ ਵਿੱਚ ਅਬਰਾਹਮ ਨੇ ਗੱਲ ਸੁਣੀ ਤੇ ਖੁਦਾ ਦੇ ਲੋਕੋ, ਉਹਨੂੰ ਛੱਡ ਦਿੱਤਾ। ਤੇ ਛੱਡਣ ਤੋਂ ਬਾਅਦ ਹੋਇਆ ਕੀ ਏ? ਅਬਰਾਹਮ ਨੇ ਇਹੋ ਜਿਹਾ ਕੀ ਹਾਸਲ ਕਰ ਲਿਆ? ਅਬਰਾਹਮ ਨੂੰ ਇਹੋ ਜਿਹੀ ਕੀ ਬਰਕਤ ਮਿਲੀ? ਅਬਰਾਹਮ ਕੋਲ ਇਹੋ ਜਿਹਾ ਕੀ ਆ ਗਿਆ ਜਿਹਦੀ ਅੱਜ ਗੱਲ ਮੈਨੂੰ ਤੁਹਾਨੂੰ ਦੱਸਣੀ ਪਈ ਏ ਕਿ ਅਬਰਾਹਮ ਨੇ ਛੱਡਿਆ ਕੁਝ ਤੇ ਪਰਮੇਸ਼ਰ ਨੇ ਉਹਨੂੰ ਬਰਕਤ ਦਿੱਤੀ। ਤੇ ਆਓ, ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ 21 ਅਧਿਆਏ ਉਹਦੀ 5 ਆਇਤ ਤੋਂ।
ਅਬਰਾਹਮ 100 ਵਰ੍ਹਿਆਂ ਦਾ ਸੀ ਜਦ ਉਹਦਾ ਪੁੱਤਰ ਇਸਾਕ ਉਹਦੇ ਲਈ ਜੰਮਿਆ।
ਆਮੀਨ। ਖੁਦਾ ਦੇ ਲੋਕੋ, ਇੱਥੇ 75 ਵਰ੍ਹੇ ਉਮਰ ਹੋ ਗਈ। ਇਹਦਾ ਮਤਲਬ ਅਬਰਾਹਮ ਦੇ ਕੋਲ ਪੁੱਤਰ ਨਹੀਂ ਸੀਗਾ। ਅਬਰਾਹਮ ਦੀ ਇਹ ਘਾਟ ਰੱਬ ਤੋਂ ਬਿਨਾਂ ਕੋਈ ਪੂਰੀ ਨਹੀਂ ਸੀ ਕਰ ਸਕਦਾ। ਅਬਰਾਹਮ ਨੂੰ ਉਹ ਚੀਜ਼ ਚਾਹੀਦੀ ਸੀਗੀ ਜਿਹੜਾ ਪਰਮੇਸ਼ਰ ਦੇ ਸਕਦਾ ਹੈ। ਉਹਨੂੰ ਆਪਦਾ ਪੁੱਤਰ ਚਾਹੀਦਾ ਸੀ। ਅਬਰਾਹਮ ਦੀਆਂ ਦੋ ਪਤਨੀਆਂ ਸੀਗੀਆਂ। ਪਹਿਲੀ ਪਤਨੀ ਸੀਗੀ ਜਿਹੜੀ, ਉਹਦੇ ਕੋਲੋਂ ਵੀ ਪਰਮੇਸ਼ਰ ਨੇ ਇਹ ਜਿਹੜਾ ਇੱਕ ਪੁੱਤਰ ਦੇਣਾ ਸੀਗਾ, ਅਤੇ ਜਿਹੜੀ ਉਹਨੇ ਗੋਲੀ ਰੱਖੀ ਸੀ, ਉਹਦੇ ਕੋਲੋਂ ਵੀ ਪਰਮੇਸ਼ਰ ਨੇ ਉਹਨੂੰ ਬਰਕਤ ਦੇਣੀ ਸੀ। ਤੇ ਖੁਦਾ ਦੇ ਲੋਕੋ, ਇੱਥੇ ਜਦੋਂ ਪਰਮੇਸ਼ਰ ਦੀ ਅਬਰਾਹਮ ਦੇ ਨਾਲ ਗੱਲ ਹੋਈ, ਉਹਨੇ ਪਰਮੇਸ਼ਰ ਦੇ ਹੁਕਮ ਨੂੰ ਮੰਨਿਆ, ਤੇ ਖੁਦਾ ਦੇ ਲੋਕੋ, ਉਸ ਸਮੇਂ ਅਬਰਾਹਮ ਦੀ ਉਮਰ 100 ਸਾਲ ਹੋ ਗਈ। ਤੋਂ ਰੱਬ ਨੇ ਅਬਰਾਹਮ ਦੇ ਨਾਲ ਗੱਲ ਸੁਣੀ, ਅਬਰਾਹਮ ਨੇ ਕਿੰਨਾ ਚਿਰ ਜਿਹੜਾ ਸਬਰ ਰੱਖਿਆ? ਹਾਂ, ਹੈਲੋ, 25 ਸਾਲ। ਕਿੰਨੇ? 25 ਸਾਲ ਤੱਕ ਅਬਰਾਹਮ ਆਪਣੀਆਂ ਅੱਖਾਂ 'ਚ ਸੁਪਨਾ ਲੈ ਕੇ ਚੱਲਦਾ ਰਿਹਾ। 25 ਸਾਲ ਤੱਕ ਉਹ ਇਸ ਆਸ ਦੇ ਵਿੱਚ ਬੈਠਾ ਰਿਹਾ ਕਿ ਰੱਬ ਨੇ ਮੈਨੂੰ ਕਿਹਾ ਹੈ ਕਿ ਮੈਂ ਤੈਨੂੰ ਬਰਕਤ ਦਵਾਂਗਾ। 25 ਸਾਲ ਤੱਕ ਉਹ ਆਪਣੇ ਦਿਲ ਦੇ ਨਾਲ ਗੱਲਾਂ ਕਰਦਾ ਰਿਹਾ ਕਿ ਨਹੀਂ, ਮੈਨੂੰ ਪ੍ਰਭੂ ਨੇ ਆਵਾਜ਼ ਦਿੱਤੀ ਹੈ। 25 ਸਾਲ ਉਹ ਆਪਣੇ ਆਪ ਨੂੰ ਕਹਿੰਦਾ ਰਿਹਾ ਕਿ ਮੈਂ ਇੱਕ ਆਸ਼ੀਸ਼ ਦਾ ਕਾਰਨ ਹਾਂ, ਕਿਉਂਕਿ ਮੈਨੂੰ ਪ੍ਰਭੂ ਨੇ ਆਵਾਜ਼ ਦਿੱਤੀ ਹੈ। ਖੁਦਾ ਦੇ ਲੋਕੋ, ਜੇ ਤੁਹਾਡਾ ਕੋਈ ਸੁਪਨਾ ਪੂਰਾ ਨਹੀਂ ਹੋਇਆ, 1 ਸਾਲ ਹੋ ਗਿਆ ਹੈ ਤੇ ਦਿਲ ਨਾ ਛੱਡੋ। 2 ਸਾਲ ਹੋ ਗਏ, ਦਿਲ ਨਾ ਛੱਡੋ। 5 ਸਾਲ ਹੋ ਗਏ ਨੇ, 10 ਸਾਲ ਹੋ ਗਏ, ਦਿਲ ਨਾ ਛੱਡੋ। ਜਿਹੜਾ 100 ਸਾਲ ਬਾਅਦ ਅਬਰਾਹਮ ਨੂੰ ਪੁੱਤਰ ਦੇ ਸਕਦਾ ਹੈ, ਤੁਹਾਡੇ ਲਈ ਵੀ ਵੱਡੇ ਵੱਡੇ ਕੰਮ ਕਰ ਸਕਦਾ ਹੈਗਾ ਉਹ।
ਖੁਦਾ ਦੇ ਲੋਕੋ, ਅਬਰਾਹਮ ਦੀਆਂ ਦੋ ਪਤਨੀਆਂ ਸੀਗੀਆਂ। ਜਦੋਂ ਉਹਨੇ ਪਹਿਲੀ ਪਤਨੀ ਦੇ ਵਿੱਚ ਪਰਮੇਸ਼ਰ ਨੇ ਉਹਨੂੰ ਪੁੱਤਰ ਦਿੱਤਾ, ਉਤਪਤ ਉਹਦਾ 16 ਅਧਿਆਇ, ਉਹਦੀ 16 ਆਇਤ ਨੂੰ ਪੜ੍ਹੀਏ। ਇੱਥੇ ਕਲਾਮ ਦੇ ਵਿੱਚ ਲਿਖਿਆ, ਜਦ ਹਾਜ਼ਰਾ ਨੇ ਇਸਮਾਈਲ ਅਬਰਾਹਮ ਦੇ ਲਈ ਜਣੀ, ਅਬਰਾਹਮ 86 ਵਰ੍ਹਿਆਂ ਦਾ ਸੀਗਾ। ਕਿੰਨੇ ਵਰ੍ਹਿਆਂ ਦਾ ਸੀ? 86 ਵਰ੍ਹਿਆਂ ਦਾ ਸੀ। ਇੱਕ ਗੋਲੀ ਉਹਨੇ ਰੱਖੀ ਸੀ, ਇੱਕ ਉਹਦੀ ਆਪ ਦੀ ਪਤਨੀ ਸੀ, ਇੱਕ ਹਾਜ਼ਰਾ ਸੀ, ਇੱਕ ਸਾਰਨੀ ਸੀਗੀ। ਤੇ ਇਹ ਜਦੋਂ 86 ਵਰ੍ਹਿਆਂ ਦਾ ਸੀ, ਉਦੋਂ ਗੋਲੀ ਦੇ ਵਿੱਚ ਉਹਦੀ ਸੰਤਾਨ ਪੈਦਾ ਹੋਈ ਸੀ। ਉਹਦਾ ਨਾਂ ਇਸਮਾਈਲ ਸੀ। ਇਸਮਾਈਲ ਜਦੋਂ ਪੈਦਾ ਹੋਇਆ, ਅਬਰਾਹਮ ਓਨਾ ਖੁਸ਼ ਨਹੀਂ ਹੋਇਆ। ਤੁਹਾਡੇ ਹੱਥਾਂ ਦੇ ਵਿੱਚ ਤੁਹਾਡੇ ਚਾਚੇ ਦਾ ਪੁੱਤਰ ਏ, ਤੁਹਾਡੇ ਤਾਏ ਦਾ ਕੋਈ ਪੁੱਤਰ ਏ, ਤੁਹਾਡੇ ਰਿਸ਼ਤੇਦਾਰ ਨੇ ਕੋਈ ਬੱਚਾ ਦੇ ਦਿੱਤਾ, ਪਰ ਤੁਹਾਡੀ ਸੰਤੁਸ਼ਟੀ ਉਦੋਂ ਏ ਜਦੋਂ ਤੁਹਾਡੀ ਅੰਸ਼ ਦੇ ਵਿੱਚੋਂ, ਤੁਹਾਡੇ ਵਿੱਚੋਂ ਤੁਹਾਡਾ ਪੁੱਤਰ ਹੋਇਆ। ਅਬਰਾਹਮ ਖੁਸ਼ ਨਹੀਂ ਹੋਇਆ, ਜਦ ਕਿ ਅਬਰਾਹਮ ਦੀ ਜ਼ਿੰਦਗੀ ਦੇ ਵਿੱਚ ਪ੍ਰਭੂ ਦੀ ਯੋਜਨਾ ਸੀਗਾ। ਉਹਦੀ ਗੋਲੀ ਦੇ ਵਿੱਚੋਂ ਵੀ ਪਰਮੇਸ਼ਰ ਨੇ ਆਪਣੀ ਪਲਾਨਿੰਗ ਦੇ ਨਾਲ ਉਹਨੂੰ ਪੁੱਤਰ ਦਿੱਤਾ ਸੀਗਾ। ਪਰ ਅਬਰਾਹਮ ਇੱਥੋਂ ਖੁਸ਼ ਲੱਗਦਾ ਤੁਹਾਨੂੰ? ਹਾਂ, ਕਲਾਮ ਪੜ੍ਹ ਕੇ ਵੇਖਿਆ ਜੇ, ਅਬਰਾਹਮ ਖੁਸ਼ ਨਹੀਂ ਸੀਗਾ। ਅਬਰਾਹਮ ਦੀ ਖੁਸ਼ੀ ਉਦੋਂ ਸੀਗੀ ਜਦੋਂ ਉਹਦੇ ਹੱਥਾਂ ਦੇ ਵਿੱਚ ਉਹਦਾ ਆਪਦਾ ਪੁੱਤਰ ਹੁੰਦਾ ਤੇ ਉਹਦੀ ਉਮਰ 100 ਸਾਲ ਹੋ ਗਈ ਸੀਗੀ। ਅਬਰਾਹਮ ਆਸ ਛੱਡੀ ਬੈਠਾ ਸੀਗਾ। ਅਬਰਾਹਮ ਨੂੰ ਇਹ ਲੱਗਦਾ ਸੀਗਾ ਕਿ 100 ਸਾਲ ਦਾ ਹੋ ਗਿਆ ਤੇ ਹੁਣ ਇਹ ਜਿਹੜਾ ਪੁੱਤਰ ਹੋਣਾ ਮੁਸ਼ਕਿਲ ਏ। ਪਰ ਪਰਮੇਸ਼ਰ ਨੇ ਜਿਹੜਾ ਵਾਅਦਾ ਕੀਤਾ ਏ, ਪਰਮੇਸ਼ਰ ਵਾਅਦਿਆਂ ਦਾ ਪੱਕਾ ਏ। ਤੁਹਾਡੇ ਨਾਲ ਵੀ ਪ੍ਰਭੂ ਨੇ ਵਾਅਦਾ ਕੀਤਾ ਏ ਕਿ ਪਰਮੇਸ਼ਰ ਤੁਹਾਨੂੰ ਘਰ ਦੇਵੇਗਾ। ਤੁਹਾਡੇ ਨਾਲ ਵੀ ਪ੍ਰਭੂ ਨੇ ਵਾਅਦਾ ਕੀਤਾ ਏ ਕਿ ਤੁਹਾਡੇ ਬੱਚਿਆਂ ਨੂੰ ਸੈੱਟ ਕਰੇਗਾ। ਤੁਹਾਡੇ ਨਾਲ ਵੀ ਪ੍ਰਭੂ ਨੇ ਵਾਅਦਾ ਕੀਤਾ ਏ ਕਿ ਤੁਹਾਨੂੰ ਬਰਕਤ ਤੇ ਬਰਕਤ ਦੇਗਾ। ਤੁਹਾਡੇ ਨਾਲ ਵੀ ਵਾਅਦਾ ਕੀਤਾ ਏ ਪ੍ਰਭੂ ਨੇ, ਤੁਹਾਡਾ ਉਹ ਵਾਧੇ ਤੇ ਵਾਧਾ ਕਰੇਗਾ। ਸਾਲ ਬੀਤਦੇ ਜਾ ਰਹੇ ਨੇ, ਸਮਾਂ ਬੀਤਦਾ ਜਾ ਰਿਹਾ ਏ, ਦਿਨ ਬੀਤਦੇ ਜਾ ਰਹੇ ਨੇ, ਚਿੰਤਾ ਨਾ ਕਰੋ, ਉਹ ਵਾਅਦਿਆਂ ਦਾ ਪੱਕਾ ਏ। ਉਹਨੇ ਅਬਰਾਹਮ ਨੂੰ ਪੁੱਤਰ ਦੇ ਕੇ ਸਾਬਤ ਕੀਤਾ ਕਿ ਮੈਂ ਯਹੋਵਾ ਪਰਮੇਸ਼ਰ ਵਾਅਦਿਆਂ ਦਾ ਪੱਕਾ ਏ। ਉਹਨੇ ਅਬਰਾਹਮ ਦੀ ਜ਼ਿੰਦਗੀ ਦੇ ਵਿੱਚ ਵਾਅਦਾ ਪੱਕਾ ਕੀਤਾ। ਹੁਣ ਵਾਰੀ ਤੁਹਾਡੀ ਤੇ ਮੇਰੀ ਹੈਗੀ, ਉਹ ਆਪਣਾ ਵਾਅਦਾ ਪੂਰਾ ਕਰਕੇ ਵਿਖਾ ਦੇਵੇਗਾ। ਉਹ ਵਾਅਦਿਆਂ ਦਾ ਪੱਕਾ ਪਰਮੇਸ਼ਵਰ ਏ, ਉਹ ਵਾਅਦਾ ਪੂਰਾ ਕਰਕੇ ਵਿਖਾ ਦੇਵੇਗਾ। ਖੁਦਾ ਦੇ ਲੋਕੋ, ਇਹਨੂੰ ਬਰਕਤ ਕਿੱਥੋਂ ਮਿਲ ਗਈ? ਕੀ ਕੀਤਾ ਇਹਨੇ? ਹੈਲੋ, ਹਾਂ, ਬੋਲੋ ਬੱਚਿਓ, ਕਿਵੇਂ ਮਿਲੀ ਅਬਰਾਹਮ ਨੂੰ ਬਰਕਤ? ਹਾਂਜੀ, ਤੁਸੀਂ ਸੋਚਦੇ ਹੋਵੋਗੇ ਲੋਕੀ 10% ਦਿੰਦੇ ਨੇ, ਮੈਂ 20% ਦੇਣਾ। ਲੋਕੀ ਹਫ਼ਤੇ ਦੇ ਵਿੱਚ ਇੱਕ ਵਾਰੀ ਲੰਗਰ ਲਾਉਂਦੇ, ਮੈਂ ਮਹੀਨੇ ਦੇ ਵਿੱਚ ਤਿੰਨ ਵਾਰੀ ਲਾ ਦੇਣਾ।
ਮੈਂ ਚਰਚ 'ਚ ਟਾਈਮ ਸਿਰ ਆਨਾ ਵਾਂ, ਮੈਂ ਬੜਾ ਕੁਝ ਦਿੱਤਾ। ਇੱਥੇ ਅਬਰਾਹਮ ਨੂੰ ਬਰਕਤ ਦੇਣ ਦੇ ਨਾਲ ਮਿਲੀ ਕਿ ਛੱਡਣ ਦੇ ਨਾਲ? ਕਈ ਵਾਰੀ ਕੁਝ ਛੱਡਣਾ ਪੈਂਦਾ ਜੀ। ਜਿਹੜਾ ਕੰਮ ਪ੍ਰਭੂ ਨੂੰ ਪਸੰਦ ਨਹੀਂ, ਉਹਨੂੰ ਛੱਡ ਦਵੋ। ਇੱਥੇ ਅਬਰਾਹਮ ਨੇ ਜਦੋਂ ਹੀ ਛੱਡਿਆ, ਉਹਦੀ ਜ਼ਿੰਦਗੀ ਦੇ ਵਿੱਚ ਉਹ ਘਾਟਾ ਪੂਰਾ ਹੋਇਆ ਜਿਹੜਾ ਉਹਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਘਾਟਾ ਸੀ। ਤੇ ਜੇ ਅੱਜ ਤੁਸੀਂ ਇਸ ਜਗ੍ਹਾ ਤੇ ਪਰਮੇਸ਼ਰ ਨਾਲ ਵਾਅਦਾ ਕਰਦੇ ਹੋ ਕਿ ਪ੍ਰਭੂ, ਜਿਹੜਾ ਤੇਰੇ ਤੇ ਮੇਰੇ ਵਿੱਚ ਰੁਕਾਵਟ ਹੈ, ਮੈਂ ਉਹਨੂੰ ਛੱਡਦਾ, ਤੇ ਖੁਦਾ ਦੇ ਲੋਕੋ, ਪਰਮੇਸ਼ਰ ਤੁਹਾਨੂੰ ਉਹ ਬਰਕਤ ਦੇਗਾ ਜਿਹੜੀ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਬਰਕਤ ਨਹੀਂ ਦੇ ਸਕਦੀ ਹੈਗੀ। ਉਹਦੀ ਪਤਨੀ ਸਾਰਨੀ ਸੀਗੀ ਅਤੇ ਉਹਦੀ ਪਤਨੀ ਜਿਹੜੀ ਦੂਜੀ ਸੀ, ਉਹ ਹਾਜਰਾ ਸੀਗੀ। ਖੁਦਾ ਦੇ ਲੋਕੋ, ਪਰਮੇਸ਼ਰ ਨੇ ਉਹਦੇ ਵਿੱਚੋਂ ਵੀ ਉਹਨੂੰ ਪੁੱਤਰ ਦਿੱਤਾ ਜਿਹਦਾ ਨਾਂ ਇਸਮਾਇਲ ਸੀ, ਅਤੇ ਦੂਜੀ ਪਤਨੀ ਦੇ ਵਿੱਚੋਂ ਵੀ ਉਹਨੇ ਪੁੱਤਰ ਦਿੱਤਾ ਜਿਹਦਾ ਨਾਂ ਇਸਹਾਕ ਸੀਗਾ। ਤੇ ਖੁਦਾ ਦੇ ਲੋਕੋ, ਜਿਹੜੀ ਪਰਮੇਸ਼ਰ ਤੁਹਾਨੂੰ ਬਰਕਤ ਦੇਗਾ, ਉਹ ਬੜੀ ਅਦਭੁਤ ਹੋਏਗੀ, ਬੜੀ ਵੱਡੀ ਬਰਕਤ ਹੋਏਗੀ। ਉਹ ਬਰਕਤ ਦੁਨੀਆ ਤੋਂ ਅਨੋਖੀ ਹੋਵੇਗੀ। ਤੇ ਖੁਦਾ